ਹੈਲੋ ਜੀ, ਸਤਿ ਸ਼੍ਰੀ ਅਕਾਲ। Dashing Punjabi suits ਚੈਨਲ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਆ। ਹੋਪਫੁਲ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਜੀ। ਅੱਜ ਆਪਾਂ ਇੱਕ ਨਵਾਂ ਵਲੌਗ ਲੈ ਕੇ ਆਏ ਹਾਂ ਤੁਹਾਡੇ ਲਈ ਸੂਟਾਂ ਦਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਪਿਛਲੀ ਵੀਡੀਓ ਨੂੰ ਤੁਸੀਂ ਸਾਡੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਆਪਣੇ ਜਿਹੜੇ ਪਿਛਲੀ ਵਾਰੀ ਵਾਲੇ ਸੂਟ ਸੀਗੇ ਸਾਰਿਆਂ ਨੂੰ, ਕਸਟਮਰਸ ਨੂੰ ਬਹੁਤ ਜ਼ਿਆਦਾ ਪਸੰਦ ਆਏ। ਬਹੁਤ ਸਾਰੇ ਮੈਸੇਜਸ ਆਏ ਕਿ ਆਪਾਂ ਨੇ ਫਿਰ ਆਪਾਂ ਉਹਨਾਂ ਲਈ ਉੱਦਾਂ ਦੇ ਸੂਟਸ ਲੈ ਕੇ ਆਈਏ। ਸੋ ਆਪਾਂ ਉਹਨਾਂ ਦੀ ਡਿਮਾਂਡ ਤੇ ਫਿਰ ਤੋਂ ਨਵੇਂ ਸੂਟਸ ਲੈ ਕੇ ਆਏ ਹਾਂ, ਕੁਝ ਡਿਫਰੈਂਟ ਲੈ ਕੇ ਆਏ ਹਾਂ ਉਸ ਤੋਂ ਹਟ ਕੇ, ਤੇ ਬਹੁਤ ਪਿਆਰੇ ਸੂਟ ਹੈ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾ ਸੂਟ ਤੁਹਾਨੂੰ ਦਿਖਾਉਂਦੇ ਹਾਂ ਜੀ ਮੈਂ। ਰੈੱਡ ਚੈਰੀ ਜਿਹਾ ਸ਼ੇਡ ਹੈ ਜੀ, ਬਹੁਤ ਸੋਹਣਾ ਸੂਟ ਹੈ। ਇਹ ਨੈਕ ਦੇ ਉੱਪਰ ਆਉਣਗੇ ਜੀ ਬਟਨਸ ਇਦਾਂ, ਠੀਕ ਹੈ। ਆ ਘੇਰੇ ਦੇ ਉੱਪਰ ਆਏਗਾ, ਬਹੁਤ ਸੋਹਣੀ ਡਿਜੀਟਲ ਪ੍ਰਿੰਟਿੰਗ ਹੈ ਜੀ। ਤੇ ਜਿਹੜੇ ਦੇ ਘੇਰੇ ਦੇ ਉੱਪਰ ਇਹਦਾ ਲੇਸ ਲੱਗੀ ਹੋਈ ਆ, ਸਿੰਪਲ ਸੋਬਰ ਜੀ, ਬਹੁਤ ਪਿਆਰੀ ਲੇਸ ਲੱਗੀ ਹੋਈ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀਆਂ ਸਲੀਵਸ ਆਉਣਗੀਆਂ ਇਹਦੀਆਂ, ਦੇਖੋ ਜੀ, ਡਬਲ ਸ਼ੇਡ ਦਾ ਸੂਟ ਹੈ, ਬਹੁਤ ਸੋਹਣਾ। ਤੇ ਰੈੱਡ ਤੇ ਮਹਿਰੂਨ ਦਾ ਸ਼ੇਡ ਹੈਗਾ, ਬਹੁਤ ਪਿਆਰਾ ਸੂਟ ਆ। ਸੋ ਬੈਕ ਦੇ ਉੱਪਰ ਵੀ ਇਦਾਂ ਦੀ ਹੀ ਆਏਗੀ ਇਹਦੇ, ਇਦਾਂ ਦੀ ਪ੍ਰਿੰਟਿੰਗ। ਤੇ ਠੀਕ ਹੈ ਜੀ, ਨਾਲ ਇਹਦੇ ਆਏਗੀ plain bottom red cherry colour ਦੀ। ਨਹੀਂ, ਆਪਾਂ ਇਹਨੂੰ ਰੈੱਡ ਕਹਿ ਸਕਦੇ ਹਾਂ, ਚੈਰੀ ਬਹੁਤ ਸੋਹਣਾ ਪਿਆਰਾ ਜਿਹਾ ਸ਼ੇਡ ਆ। ਸੋ ਆ ਇਹਦੀ ਬਾਟਮ ਹੈ ਤੇ ਬਹੁਤ ਹੀ ਖੁੱਲਾ ਡੁੱਲਾ ਤੇ ਵਧੀਆ ਬਹੁਤ ਸੋਹਣਾ ਸ਼ਾਲ ਹੈ ਜੀ ਇਹਦਾ। ਪ੍ਰੋਪਰ ਸਾਰਾ ਪੂਰਾ ਹੈਵੀ ਸ਼ਾਲ ਹੈ ਜੀ, ਬਹੁਤ ਸੋਹਣਾ, ਦੇਖੋ ਜੀ। ਸੋ ਆਪਾਂ ਕਸਟਮਰ ਦੇ ਡਿਮਾਂਡ ਦੇ ਉੱਪਰ ਬਹੁਤ ਹੀ ਘੱਟ ਰੇਂਜ ਦੇ ਸੂਟ ਲੈ ਕੇ ਆਏ ਹਾਂ ਜੀ। ਹਮੇਸ਼ਾ ਆਪਣੇ ਤੋਂ ਉਹ 800-900, 1000 ਤੱਕ ਦੇ ਰੇਂਜ ਦੇ ਸੂਟ ਮੰਗਦੇ ਨੇ ਸ਼ਾਲਾਂ ਵਾਲੇ। ਸੋ ਆਪਾਂ ਓਨੇ ਹੀ ਰੇਂਜ ਦੇ ਉਹਨਾਂ ਲਈ ਸੂਟ ਲੈ ਕੇ ਆਏ ਹਾਂ, ਠੀਕ ਹੈ ਜੀ। ਇੱਕ ਇਹਦੇ ਵਿੱਚ ਦੂਸਰਾ ਸ਼ੇਡ ਆਏਗਾ ਜੀ ਗ੍ਰੇ ਕਲਰ, ਇਹ ਵੀ ਬਹੁਤ ਸੋਹਣਾ ਸੂਟ ਹੈ। ਇੱਕ ਸੈਕਿੰਡ ਜੀ, ਇਹਦਾ ਫਰੰਟ ਆਏਗਾ ਇਹ ਵਾਲਾ, ਦੇਖੋ ਜੀ, ਵੀ ਇਦਾਂ ਦੇ ਹੀ ਬਟਨ ਲੱਗੇ ਹੋਏ ਆ, ਫਰੰਟ ਆਏਗਾ। ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਫਰੰਟ ਦੇ ਉੱਪਰ ਪੂਰੀ, ਵੀ ਆਪਾਂ ਪਲੇਨ ਸੂਟ ਨਹੀਂ ਕਹਿ ਸਕਦੇ ਇਹਨੂੰ, ਬਹੁਤ ਸੋਹਣਾ ਸੂਟ ਹੈ। ਤੇ ਜਿਹੜੀ ਇਹਦੀ ਬਾਟਮ ਆਏਗੀ ਗ੍ਰੇ ਕਲਰ ਦੀ, ਆ ਇਹਦੀ ਬਾਟਮ ਹੈ। ਤੇ ਇਹਦਾ ਸ਼ਾਲ ਵੀ ਬਹੁਤ ਪਿਆਰਾ ਸ਼ਾਲ ਹੈ ਜੀ। ਦੇਖੋ ਜੀ, ਪੂਰਾ ਖੁੱਲ੍ਹਾ ਡੁੱਲਾ ਤੇ ਪੂਰਾ ਵੱਡਾ ਸ਼ਾਲ ਆਏਗਾ। ਸੋ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦੀ ਪਈ ਸੀ ਕਿ ਜੀ ਇਹ ਨਾਰਮਲ ਸੂਟਸ ਨਹੀਂ ਹੈਗੇ, ਆਪਾਂ ਸਾਰੇ ਬ੍ਰਾਂਡ ਦੇ ਸੂਟਸ ਹੀ ਲੈ ਕੇ ਆਉਂਦੇ ਹਾਂ। ਪ੍ਰੋਪਰ ਮੋਹਰ ਲੱਗੀ ਹੋਏਗੀ, ਦੇਖੋ ਜੀ, ਪ੍ਰੋਪਰ ਮੋਹਰ ਲੱਗੀ ਹੋਈ ਹੈ, ਪੂਰੇ ਵਧੀਆ ਬ੍ਰਾਂਡ ਦਾ ਸੂਟ ਹੈ। ਨਾ ਇਹਨਾਂ ਦੇ ਉੱਤੇ ਬੋਰਾ ਆਉਣਾ ਜੀ, ਨਾ ਸੂਟ ਕਦੇ ਖਰਾਬ ਹੋਣੇ ਆ। ਸੋ ਬਾਕੀ ਆਪਾਂ ਜਦੋਂ ਪਤਾ ਹੀ ਕਿ ਸਰਦੀ ਵਾਲੇ ਸੂਟ ਜ਼ਿਆਦਾ ਆਪਾਂ ਈਜ਼ੀ ਵਾਸ਼ ਹੀ ਕਰਦੇ ਹਾਂ। ਇਹ ਸਾਰੇ ਜਿਹੜੇ ਅਲਪਾਈਨ ਦੇ ਸੂਟ ਹੈ ਜੀ, ਪਿਓਰ ਅਲਪਾਈਨ ਦੇ ਵਿੱਚ ਸੂਟਸ ਨੇ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਅੱਜ ਕੱਲ੍ਹ ਚੱਲ ਹੀ ਜ਼ਿਆਦਾ ਇਹ ਰਹੀ ਹੈ, ਸੋਹਣਾ ਕੱਪੜਾ ਹੈ।
ਤੇ ਇੱਕ ਜਿਹੜੇ ਆ ਜੀ ਥੋੜ੍ਹੇ ਜਿਹੇ ਅਪ ਰੇਂਜ ਤੇ ਆਏ ਆ ਵੀ ਬਹੁਤ ਸੋਹਣੇ ਸੂਟ ਹੈ। ਸੌਰੀ, ਇਹ ਉਸੇ ਦੇ ਹੀ ਸ਼ੇਡਸ ਨੇ ਜੀ। ਇੱਕ ਕਲਰ ਇਹ ਵਾਲਾ ਆਏਗਾ, ਠੀਕ ਹੈ ਜੀ। ਇਹ ਇਹਦੀ ਜਿਹੜਾ ਆਹ ਸੂਟ ਹੈ, ਸੂਟ ਤੇ ਇਹ ਵਾਲਾ ਬਾਟਮ ਦਾ ਕੱਪੜਾ ਤੇ ਇਹ ਇਹਦਾ ਜਿਹੜਾ ਸਟਾਲ ਆਏਗਾ, ਸ਼ਾਲ, ਸੌਰੀ ਸਟਾਲ ਨਹੀਂ ਹੈਗਾ, ਸ਼ਾਲ ਹੈ ਜੀ। ਸੋ ਇਹਨਾਂ ਦੀ ਲੈਂਥ ਦੀ ਵੀ ਕੋਈ ਇਸ਼ੂ ਨਹੀਂ ਹੈਗਾ, ਤੁਸੀਂ ਜਿੰਨੀ ਮਰਜ਼ੀ ਲੈਂਥ, ਫੁੱਲ ਲੈਂਥ ਦੇ ਸੂਟ ਹੈ, ਜਿੱਦਾਂ ਮਰਜ਼ੀ ਸਟਿਚ ਕਰਵਾ ਸਕਦੇ ਹੋ। ਤੇ ਕੱਪੜਾ ਜਿਹੜਾ ਪੂਰਾ 2.5 ਮੀਟਰ 2.5 ਮੀਟਰ ਤੇ ਪਲੱਸ ਸ਼ਾਲ ਦਾ 2.5 ਮੀਟਰ ਹੋਏਗਾ, ਪੂਰਾ ਖੁੱਲ੍ਹਾ ਡੁੱਲਾ ਸ਼ਾਲ ਹੋਊਗਾ। ਇੱਕ ਆਹ ਕਲਰ ਹੈ ਜੀ, ਮਹਿੰਦੀ ਗ੍ਰੀਨ ਕਲਰ, ਇਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਸੂਟ ਹੈ। ਠੀਕ ਹੈ ਜੀ। ਸੋ ਇਹਦੇ ਵਿੱਚੋਂ ਜਿਹੜਾ ਵੀ ਰੰਗ ਤੁਹਾਨੂੰ ਵਧੀਆ ਲੱਗੇਗਾ, ਸੋ ਸਕਰੀਨਸ਼ਾਟ ਲੈ ਲਿਓ ਤੇ ਸਾਨੂੰ ਮੈਸੇਜ ਕਰਕੇ ਤੁਸੀਂ ਆਪਣਾ ਜਿਹੜਾ ਆਰਡਰ ਜਿਹੜਾ ਛੇਤੀ ਛੇਤੀ ਬੁੱਕ ਕਰ ਲਿਆ ਕਰੋ ਜੀ, ਕਿਉਂਕਿ ਕਾਫੀ ਕਸਟਮਰਸ ਆਪਾਂ ਨੂੰ ਕਾਫੀ ਜਿਹੜੇ ਆਪਾਂ ਵਲੌਗ ਪਾਉਂਦੇ ਨਾ, 3-4 ਦਿਨਾਂ ਬਾਅਦ ਮੈਸੇਜ ਕਰਦੇ ਆ, ਸੋ ਉਦੋਂ ਤੱਕ ਆਪਣੇ ਜਿਹੜੇ ਸੂਟ ਆ ਨਾ ਸਾਰੇ ਸੇਲ ਹੋ ਜਾਂਦੇ ਨੇ। ਤੇ ਇਸ ਲਈ ਮੈਂ ਹਰ ਵੀਡੀਓ 'ਚ ਕਹਿੰਦੀ ਹੁੰਦੀ ਹਾਂ ਤੇ ਜਲਦੀ ਜਲਦੀ ਜਿਹੜਾ ਆਪਦਾ ਸੂਟ ਤੁਸੀਂ ਆਰਡਰ ਕਰ ਲਿਆ ਕਰੋ, ਬਾਅਦ ਵਿੱਚ ਸੇਮ ਕਲਰ ਸੇਮ ਪ੍ਰਿੰਟ ਮਿਲਣਾ ਬਹੁਤ ਡਿਫੀਕਲਟ ਹੋ ਜਾਂਦਾ ਜੀ। ਇੱਕ ਵਾਰ ਆਪਣੇ ਕੋਲ ਜਿਹੜਾ ਸੂਟ ਆ ਜਾਏ ਮਿਲਦੇ ਨਹੀਂ। ਸੋ ਇੱਕ ਜਿਹੜਾ ਵਿਦਆਊਟ ਬਾਟਮ, ਹਾਂ ਸੌਰੀ, ਵਿਦਆਊਟ ਦੁਪੱਟਾ ਸੂਟ ਹੈ ਜੀ ਇਹ ਇੱਕ। ਸੋ ਆਪਣੇ ਕੋਲ ਸਿੰਗਲ ਹੀ ਕਲਰ ਰਹਿ ਗਿਆ ਜੀ ਇਹਦਾ, ਤੇ ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ ਜੀ। ਇਹ ਵੀ ਅਲਪਾਈਨ ਦੇ ਵਿੱਚ ਹੀ ਹੈਗਾ, ਨਾਲ ਇਹਦੀ ਬਾਟਮ ਆਏਗੀ ਜੀ, ਇਹ ਬਾਟਮ ਹੈ। ਸੋ ਵਿਦਆਊਟ ਦੁਪੱਟਾ ਸੂਟ ਹੈ, ਇਹ ਵੀ ਬਹੁਤ ਘੱਟ ਰੇਂਜ ਦਾ। ਜਿਹੜੇ ਸੂਟ ਤੁਹਾਨੂੰ ਅੱਜ ਸੋਹਣੇ ਲੱਗਣਗੇ ਉਹਨਾਂ ਦਾ ਸਕਰੀਨਸ਼ਾਟ ਲੈ ਕੇ ਸਾਡੇ ਇਸ WhatsApp number ਦੇ ਉੱਪਰ ਸਾਨੂੰ ਮੈਸੇਜ ਕਰਕੇ ਤੁਸੀਂ ਆਰਡਰ ਕਰ ਲਿਓ। ਤੇ ਆਹ ਸਾਡਾ Instagram account ਹੈ ਜੀ। Instagram ਦੇ ਉੱਪਰ ਤੁਸੀਂ ਆਪਾਂ ਜਿਹੜੇ ਆਪਾਂ ਡੇਲੀ ਦੇ ਅਪਡੇਟਸ ਪਾਉਂਦੇ ਆ, ਸੋ Instagram ਦੇ ਉੱਪਰ ਜ਼ਰੂਰ ਸਾਡੇ ਇਸ ਵੀਡੀਓਜ਼ ਨੂੰ ਦੇਖਿਆ ਕਰੋ। ਤੇ ਸਾਡੇ ਚੈਨਲ ਨੂੰ ਜਿਹੜੇ Instagram ਤੇ ਐਂਡ ਜਿਹੜਾ ਸਾਡਾ Facebook ਤੇ ਵੀ ਚੈਨਲ ਹੈਗਾ ਸੇਮ Dashing Punjabi Suits ਤੋਂ। ਸੋ ਮੈਂ ਅੱਜ ਦੀ ਵੀਡੀਓ ਦੇ ਵਿੱਚ ਇਹਦਾ ਲਿੰਕ ਮੈਂਸ਼ਨ ਜ਼ਰੂਰ ਕਰੂੰਗੀ ਡਿਸਕ੍ਰਿਪਸ਼ਨ ਦੇ ਵਿੱਚ। ਸੋ Facebook ਦੇ ਪੇਜ ਨੂੰ ਵੀ ਫੋਲੋ ਕਰਿਓ ਤੇ ਬਾਕੀ ਸਾਡਾ Instagram account ਵੀ ਫੋਲੋ ਕਰਿਆ ਕਰੋ। ਤੇ ਜਿਹੜੀਆਂ ਸਾਡੇ ਨਿਊ ਨਿਊ ਅਪਡੇਟਸ ਆ ਤੁਹਾਨੂੰ ਡੇਲੀ ਦੇ ਮਿਲਦੀਆਂ ਰਹਿਣਗੀਆਂ। ਤੇ ਹੋਪਫੁਲੀ ਇਦਾਂ ਹੀ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਨੈਕਸਟ ਵਲੌਗ ਆਪਾਂ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ ਸੂਟਸ ਦਾ। ਅੱਜ ਲਈ thank you, ਸਤਿ ਸ਼੍ਰੀ ਅਕਾਲ।